ਇਸ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਜਿਹੜੇ ਸਾਡੇ ਹੋਟਲ ਦੇ ਵਿੱਚ ਮੁੰਡੇ ਰਹਿੰਦੇ ਸੀ, ਉਹਨਾਂ ਨਾਲ ਮਿਲਾਉਂਦੇ ਹਾਂ। ਨਾਲੇ ਸਵਿਮਿੰਗ ਪੂਲ ਵਿੱਚ ਨਹਾਉਂਦੇ ਆ, ਤਾਰੀਆਂ ਲਾਉਂਦੇ ਆ, ਨਾਲੇ ਉਹ ਵੇਖਿਓ। ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ, comment ਜ਼ਰੂਰ ਕਰਿਓ। ਜਿਹੜੇ ਹੋਟਲ 'ਚ ਮੈਂ ਰਹਿੰਦਾ ਸੀ, ਇੱਥੇ ਮੈਨੂੰ ਇਹ ਮੁੰਡੇ ਮਿਲੇ ਆ ਅਤੇ ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਦੇ ਘਰ ਵਾਲੇ ਵੇਖ ਲੈਣਗੇ ਇਸ ਵੀਡੀਓ ਦੇ ਵਿੱਚ, N S ਉੱਨੀ ਸੌ ਉਣਾਹਠ ਵਲੋਗ ਦੇ ਉੱਤੇ।
ਆ ਜਾ ਜਾ ਕੁਛ ਨਹੀਂ।
ਇਹ ਭਾਜੀ ਹਰਿਆਣੇ ਤੋਂ ਦੱਸਿਆ ਇਹਨਾਂ ਨੇ। ਇੱਕ ਵਾਰੀ ਇਹਨਾਂ ਦੇ ਮੂੰਹ ਸੁਣਦੇ ਕਿੱਥੋਂ ਦੇ, ਕੀ ਨਾਂ ਹੈ ਆਪਣਾ।
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਪ੍ਰੀਤ ਸਿੰਘ ਔਰ ਮੈਂ ਹਰਿਆਣੇ ਦਾ ਰਹਿਣ ਵਾਲਾ, ਸ਼ਾਹਬਾਦ ਮਾਰਕੰਡਾ ਤੋਂ। ਤੋ ਅੰਕਲ ਜੀ ਨੂੰ ਮਿਲ ਕੇ ਬੜਾ ਵਧੀਆ ਲੱਗਾ, ਬਹੁਤ ਹੀ ਵਧੀਆ ਪਰਸਨ ਨੇ ਅਤੇ ਬਾਕੀ ਅੰਕਲ ਜੀ ਦੱਸਣਗੇ ਤੁਹਾਨੂੰ ਆਪਣੇ ਬਾਰੇ।
ਇੱਥੇ ਤੁਸੀਂ ਘੁੰਮਣ ਆਏ ਜੀ ਜਾਂ ਇੱਦਾਂ ਹੀ ਰਹਿੰਦੇ ਇੱਥੇ?
ਹਾਂ ਹਾਂਜੀ ਘੁੰਮਣ ਆਏ ਜੀ, ਘੁੰਮਣ ਆਏ। ਹੋ ਗਿਆ ਹਫ਼ਤਾ ਸਾਨੂੰ ਇੱਥੇ ਰਹਿੰਦੇ ਨੂੰ। ਤੋ ਬਹੁਤ ਹੀ ਵਧੀਆ ਲੱਗਿਆ ਬਾਹਰਲਾ ਇਨਵਾਇਰਮੈਂਟ ਵੀ ਔਰ ਬੜਾ ਕੁਛ ਦੇਖਿਆ ਇੱਥੇ ਅਤੇ ਆਪਣਾ ਕਾਫੀ ਅੱਛਾ ਲੱਗਾ ਸਾਨੂੰ ਘੁੰਮ ਕੇ। ਬਾਕੀ ਆਪਾਂ ਬੁਰਜ ਖਲੀਫਾ ਗਏ ਸੀ, ਦੁਬਈ ਮੋਲ ਗਏ ਸੀ ਅਤੇ ਗੁਰਦੁਆਰਾ ਸਾਹਿਬ ਵੀ ਹੈਗਾ ਇੱਥੇ, ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ, ਅਸੀਂ ਉੱਥੇ ਵੀ ਦਰਸ਼ਨ ਕਰਕੇ ਆਏ।
ਕਿਹੜੀ ਕਿਹੜੀ ਚੀਜ਼ ਘੁੰਮੀ ਦੱਸੋ।
ਅਤੇ ਬਾਕੀ ਆਪਾਂ ਆਏ ਸੀ ਪੰਦਰਾਂ ਤਰੀਕ ਨੂੰ।
ਕਿੰਨੀ ਤਰੀਕ ਨੂੰ ਆਏ ਸੀ ਤੁਸੀਂ?
ਅਤੇ ਬਾਕੀ ਬਾਈ ਜੀ ਆਪਣੇ ਨਾਲ ਨੇ ਕਾਫੀ।
ਠੀਕ ਆ, ਦੱਸੋ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਿਸ਼ਾਨ ਢਿੱਲੋਂ, ਯੂਪੀ ਤੋਂ, ਜ਼ਿਲ੍ਹਾ ਮੁਜ਼ੱਫਰਨਗਰ, ਪਿੰਡ ਦੇਵਲ। ਅਸੀਂ ਇੱਥੇ ਆਏ ਹਾਂ ਜੀ ਘੁੰਮਣ, ਪੰਦਰਾਂ ਦਿਨ ਹੋ ਗਏ ਸਾਨੂੰ। ਬਹੁਤ ਵਧੀਆ ਆ। ਬਰਦੁਬਈ ਘੁੰਮੇ ਔਰ ਆਪਣਾ ਡੈਜ਼ਰਟ ਸਫਾਰੀ, ਬੁਰਜ ਖਲੀਫਾ, ਗੁਰਦੁਆਰਾ ਸਾਹਿਬ ਹੈ ਬਹੁਤ ਵਧੀਆ, ਸਾਰੀ ਜਗ੍ਹਾ ਘੁੰਮੇ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਪ੍ਰਿੰਸੀਪਲ ਸਿੰਘ, ਸ਼ਾਹਬਾਦ ਮਾਰਕੰਡਾ ਤੋਂ ਬਿਲੋਂਗ ਕਰਦਾ ਜੀ। ਅਤੇ ਅਸੀਂ ਇੱਥੇ ਕਾਫੀ ਦਿਨਾਂ ਤੋਂ ਅੰਕਲ ਜੀ ਨੂੰ ਵੇਖ ਰਹੇ ਸੀ। ਅੰਕਲ ਜੀ ਬਹੁਤ ਬਲੋਗ ਬਣਾ ਰਹੇ ਸੀ। ਅਸੀਂ ਜਦੋਂ ਦੇਖ ਰਹੇ, ਜਦੋਂ ਦੇਖੇ, ਹਾਂਜੀ, ਲੱਗੇ ਰਹਿੰਦੇ ਸੀ ਅੰਕਲ। ਅਸੀਂ ਆਖਿਆ ਅੱਜ ਚੱਲ ਮਿਲ ਹੀ ਲੈਂਦੇ ਹਾਂ ਅੰਕਲ ਜੀ। ਸਾਡੇ ਹੋਟਲ 'ਚ ਹੀ ਆਏ ਹੋਏ ਸੀ ਅੰਕਲ ਜੀ ਅਤੇ ਅਸੀਂ ਇਹਨਾਂ ਨੂੰ ਮਿਲੇ ਅਤੇ ਬਹੁਤ ਚੰਗਾ ਲੱਗਾ ਇਹਨਾਂ ਨੂੰ ਮਿਲ ਕੇ। ਅਤੇ ਇਹ ਵੀ ਕਹਿੰਦੇ ਵੀ ਅਸੀਂ ਬਲੋਗ ਬਣਾਉਣੇ ਆ ਅਤੇ ਬਾਕੀ ਹੁੰਦਾ ਕਿ ਇਹ ਬਹੁਤ ਵਧੀਆ ਲੱਗਾ ਮਿਲ ਕੇ। ਅਤੇ ਬਾਕੀ ਮੇਰੇ ਵੀਰ।
ਥੋੜ੍ਹਾ ਪਿੱਛੇ ਹੋ, ਲਾਈਟ ਜੀ ਆਵੇ।
ਹਾਂਜੀ, ਸਤਿ ਸ਼੍ਰੀ ਅਕਾਲ। ਓਕੇ ਓਕੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਕਰਨ ਸਿੰਘ, ਮੈਂ ਪੰਜਾਬ ਤੋਂ ਜੀ, ਡਿਸਟ੍ਰਿਕਟ ਹੁਸ਼ਿਆਰਪੁਰ, ਪਿੰਡ ਮੇਰਾ ਜਖਰਾਵਲ, ਦਸੂਹੇ ਲਾਗੇ।
ਸਤਿ ਸ਼੍ਰੀ ਅਕਾਲ।
ਅਤੇ ਅਸੀਂ ਸਾਰੇ ਵੀਰ ਇਕੱਠੇ ਹੋ ਕੇ ਆਏ ਸੀ ਘੁੰਮਣ ਅਤੇ ਬਹੁਤ ਵਧੀਆ ਹੈਗਾ ਇੱਥੇ, ਮਤਲਬ ਹਰ ਪ੍ਰਕਾਰ ਦੇ ਲੋਕ ਮਿਲਦੇ ਆ, ਹਰ ਹਰ ਲੈਂਗੁਏਜ ਦੇ ਲੋਕ ਇੱਥੇ ਮਿਲਦੇ ਸਾਨੂੰ ਸਾਰਿਆਂ ਨੂੰ। ਅਤੇ ਮਤਲਬ ਬਹੁਤ ਵਧੀਆ ਇੰਟਰਸਟਿੰਗ ਹੈਗਾ ਕਿ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਮਿਲਦੀਆਂ। ਅਤੇ ਬਾਕੀ ਅੰਕਲ ਨਾਲ ਮਿਲੇ ਆਪਾਂ ਸਾਰਿਆਂ ਨੂੰ, ਪਤਾ ਲੱਗਾ ਵਲੋਗ ਬਣਾਉਂਦੇ ਅੰਕਲ ਜੀ, ਬਹੁਤ ਚੰਗੇ ਨੇ ਅੰਕਲ। ਅਤੇ ਬਾਕੀ ਸਹੀ ਹੈ ਜੀ, ਸਤਿ ਸ਼੍ਰੀ ਅਕਾਲ।
Swimming pool.
ਹੈਲੋ, ਕੀ ਹਾਲ ਹੈ? ਨਹਾ ਰਹੇ ਆ? ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਵਧੀਆ ਵਧੀਆ।
ਠੀਕ ਹੈ ਜੀ, ਵਧੀਆ।
ਹੋਰ ਸੁਣਾਓ, ਨਜ਼ਾਰੇ ਲੈ ਰਹੇ ਨਜ਼ਾਰੇ?
ਠੀਕ ਠਾਕ ਜੀ। ਹਾਂਜੀ, ਮਜ਼ੇ ਲੈਣ ਦੇ ਪੂਰਾ ਨਜ਼ਾਰਾ।
ਮਜ਼ੇ ਲੈ ਰਹੇ ਆ। ਪਾਣੀ ਬੜਾ ਸਾਫ਼ ਹੈ।
ਹਾਂਜੀ,
ਹੈਂ, ਬਹੁਤ ਸਾਫ਼ ਪਾਣੀ।
ਆ ਜਾਓ, ਨਹਾ ਲਓ।
ਬਸ ਮੈਂ ਨਹਾ ਲਿਆ ਸਵੇਰੇ।
ਅੱਛਾ।
ਹਾਂ, ਸਵੀਮਿੰਗ ਪੂਲ ਜਿਹੜਾ ਵਾ ਸਾਡੇ ਹੋਟਲ ਦੇ ਉੱਪਰ ਬਣਿਆ। ਮੁੰਡੇ ਨਹਾਉਣ ਡਏ ਆ, ਨਜ਼ਾਰੇ ਲੈਣ ਡਏ ਆ ਪਾਣੀ ਦੇ ਵਿੱਚ ਕੇ ਤਾਰੀਆਂ ਲਾਉਣ ਡਏ ਆ। ਉਹ ਬੱਲੇ, ਬਹੁਤ ਨਜ਼ਾਰੇ, ਮਾਰੋ ਤਾਰੀਆਂ ਪਾਣੀ ਦੇ ਵਿੱਚ। ਸ਼ਾਬਾਸ਼ ਸ਼ਾਬਾਸ਼। ਇੱਧਰ ਚੋਬਰ ਡਏ ਆ, ਤੇਲ ਤਾਲ ਮਲਣ ਡਏ ਆ ਲੱਤਾਂ ਨੂੰ, ਉਹ ਤਾਰੀਆਂ ਲਾ ਰਹੇ ਆ। ਮੈਂ ਨਾ ਪੂਰੇ ਨਜ਼ਾਰੇ ਲੈ ਰਹੇ ਕਿ ਸ਼ਾਬਾਸ਼, ਠੀਕ ਆ ਠੀਕ ਆ। ਆ ਅੰਦਰਲਾ ਪਾਸਾ ਬਹੁਤ ਵਧੀਆ ਬਣਿਆ, ਅੰਦਰ ਸੀਨਰੀਆਂ ਸਾਨਰੀਆਂ ਲੱਗੀਆਂ ਵਾ, ਬਹੁਤ ਵਧੀਆ। ਉੱਤੇ ਛੱਤ ਬਣੀ ਆ, ਬਹੁਤ ਫਸਟ ਕਲਾਸ ਜਿਹੜਾ ਵਾ ਸਵਿਮਿੰਗ ਪੂਲ ਬਣਿਆ ਹੋਇਆ। ਬੱਲੇ, ਚੋਬਰ ਨੇ ਲੀੜੇ ਲਾੜੇ ਲਾਏ ਆ, ਡਏ ਇੰਜੋਏ ਕਰਨਾ, ਟੁੱਬੀਆਂ ਮਾਰਨੀਆਂ ਹੁਣ ਇਹਨਾਂ ਨੇ। ਸਵਿਮਿੰਗ ਪੂਲ ਦੇ ਵਿੱਚ ਨਾ ਪੌੜੀਆਂ ਉਤਰਦੀਆਂ ਵੇਖੋ, ਕਿੱਡੀ ਸ਼ਾਨਦਾਰ ਬਣਾਈਆਂ ਪੌੜੀਆਂ, ਐ ਪਾਣੀ ਸਾਫ਼ ਥੱਲੇ ਤੱਕ ਦਿਖਦਾ, ਬਹੁਤ ਵਧੀਆ ਬਣਿਆ। ਹੈਲੋ, ਕੀ ਹਾਲ ਹੈ? ਨਹਾ ਰਹੇ ਆ? ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਵਧੀਆ ਵਧੀਆ।
ਠੀਕ ਹੈ ਜੀ, ਵਧੀਆ।
ਹੋਰ ਸੁਣਾਓ, ਨਜ਼ਾਰੇ ਲੈ ਰਹੇ ਨਜ਼ਾਰੇ?
ਠੀਕ ਠਾਕ ਜੀ। ਹਾਂਜੀ, ਮਜ਼ੇ ਲੈਣ ਦੇ ਪੂਰਾ ਨਜ਼ਾਰਾ।
ਮਜ਼ੇ ਲੈ ਰਹੇ ਆ। ਪਾਣੀ ਬੜਾ ਸਾਫ਼ ਹੈ।
ਹਾਂਜੀ,
ਹੈਂ, ਬਹੁਤ ਸਾਫ਼ ਪਾਣੀ।
ਆ ਜਾਓ, ਨਹਾ ਲਓ।
ਬਸ ਮੈਂ ਨਹਾ ਲਿਆ ਸਵੇਰੇ।
ਅੱਛਾ।
ਹਾਂ, ਮੈਂ ਉੱਤੇ ਦਾ ਨਜ਼ਾਰਾ ਵਿਖਾ ਲਈਏ। ਲਾਓ ਤਾਰੀ। ਸਤਿ ਸ਼੍ਰੀ ਅਕਾਲ। ਲਾਓ ਤਾਰੀ ਮੈਂ ਕਿਹਾ। ਹਾਂਜੀ,
ਕਰੀ ਜਾਂਦੇ ਟਾਈਮ ਪਾਸ।
ਹਾਂ, ਮੈਂ ਲਾਓ ਤਾਰੀ, ਵਿੱਚ ਬਣਾਈਏ ਵੀਡੀਓ ਤੁਹਾਡੀ।
ਪੜ੍ਹਦੇ ਆ ਬਸ।
ਚਲਾ ਕਾਕੇ ਬੜੀ ਯਾਰ।
ਇੱਕ ਵਾਰੀ ਛਾਲ ਮਾਰ ਕੇ ਫਿਰ ਨਹੀਂ ਲੱਗਦੀ।
ਦੂਜਾ ਕਿੱਧਰ ਗਿਆ?
ਇੱਕ ਵਾਰੀ ਛਾਲ ਮਾਰ ਕੇ।
ਦੂਜਾ ਜਿਹੜਾ ਮੇਰੇ ਨਾਲ ਗਿਆ। ਮਾਰੋ ਛਾਲ।
ਉਹ ਥਾਵਾਂ ਜਿੱਥੇ ਤੁਹਾਡੇ ਪਿਆਰੇ ਭਰੋਸਾ ਕਰਦੇ ਹਨ ਨੂੰ ਪੈਸੇ ਭੇਜਣ ਲਈ ਰੈਮਿਟ ਦੀ ਐਪ ਨੂੰ।